ਜੀ ਕੀ ਹਾਲ ਚਾਲ ਜੀ? ਪਹੁੰਚ ਗਏ ਜੀ ਆਪਾਂ ਸਹੌਲੀ। ਸਟਾਰਟਰ ਕਰ ਲਿਆ ਫਿੱਟ ਤੇ ਮੋਟਰ ਦਿੱਤੀ ਚਲਾ। ਲਓ ਜੀ, ਇਦਾਂ ਦਾ ਪਾਣੀ ਮਾਰ ਰਹੀ ਆ ਪਹਿਲਾਂ ਪਹਿਲਾਂ ਚਾਰ ਵਾਲਾ, ਬੱਲੇ ਬੱਲੇ, ਹੋ ਗਿਆ ਸਾਫ਼। ਆ ਲਓ ਜੀ, ਲਾ ਕੇ ਸਟਾਰਟਰ ਸਿੱਧੀਆਂ ਹੀ ਤਾਰਾਂ ਗ੍ਰਿਪਾਂ ਤੋਂ ਬਿਨਾਂ, ਕਿਉਂਕਿ ਐਕਣੇ ਪਲਾਸ ਨਾਲ ਫੜ ਕੇ ਆਪਾਂ ਫਸਾਤੀਆਂ। ਕੰਮ ਤਾਂ ਹੈਗਾ ਰਿਸਕੀ, ਪਰ ਨਹੀਂ ਫਿਰ ਸੁੱਚ ਬਹੁਤ ਦੂਰ ਹੈ, ਇਹ ਵੀ ਨਹੀਂ ਪਤਾ ਜਾਮ ਹੋਵੇ, ਕਿੱਦਾਂ ਹਿਸਾਬ ਕਿਤਾਬ ਆ, ਨਹੀਂ ਫਿਰ ਇੱਧਰ ਨਟ ਕੱਸ ਦਿੰਦੇ। ਇਸ ਕਰਕੇ ਪਲਾਸ ਨਾਲ ਫੜ ਕੇ ਸਿੱਧੀਆਂ ਹੀ ਲਾਤੀਆਂ। ਸਟਾਰਟਰ ਦਿੱਤਾ ਹੱਕ, ਮਤਲਬ ਕਰ ਨੇ ਹੱਕਤੀ ਆਪਦੇ ਆਪ ਸਿੱਧੀ ਹੋ ਕੇ। ਆ ਦੇਖੋ, ਹਰੀ ਬੱਤੀ ਦਿਖਾ ਰਿਹਾ। ਤੇ ਐਦਾਂ ਦੀ ਖੜੀ ਆ ਮੱਕੀ ਉਰੇ। ਕੁਆੜ ਕਬੂੜ ਤਾਂ ਦਿੱਤਾ ਜਾਲ ਸਪਰੇਅ ਨੇ, ਸਾਫ ਸੁਥਰੀ ਆ। ਤੇ ਤੀਸਰਾ ਪਾਣੀ ਲਾਉਣ ਲੱਗੇ ਆ। ਪਾਣੀ ਤੋਂ ਬਾਅਦ ਪਾਵਾਂਗੇ ਖਾਦ ਯੂਰੀਆ। ਦੋ ਮੋਟਰਾਂ ਚਲਾਤੀਆਂ, ਦੂਸਰੀ ਆ ਵੀ ਚੱਲਦੀ ਆ। ਦੇਖੋ, ਸੂਰਜ, ਬੱਦਲਵਾਈ ਹੋਈ ਵੀ ਆ। ਤੀਸਰੀ ਮੋਟਰ ਵੀ ਆਪਾਂ ਇਧਰੋਂ ਚਲਾਤੀ ਤੇ ਮੇਨ ਮੋਟਰ ਲਓ। ਆਹ ਪਲਾਟ ਨੂੰ ਲਾਉਂਦੇ ਆ ਪਾਣੀ ਸਾਹਮਣੇ ਵਾਲੇ ਨੂੰ ਜੀ। ਉਹ ਸਟਾਰਟਰ ਨੇ ਦੂਸਰੇ ਨੇ ਲੋਡ ਨਹੀਂ ਝੱਲਿਆ, ਫਿਰ ਨਵਾਂ ਲਿਆ ਕੇ ਲਾਇਆ। ਦੇਖੋ, ਆਹ ਪਿਆ, ਇਹ 'ਚ ਕੋਈ ਫਾਲਟ ਆ। ਇਹ ਚਲਾਉਂਦਾ ਨਹੀਂ, ਬੰਦ ਕਰ ਦਿੰਦਾ ਸੀ, ਚਲਾਉਂਦਾ ਨਹੀਂ, ਬੰਦ ਕਰ ਦਿੰਦਾ ਸੀ। ਤੇ ਹੁਣ ਆਹ ਲਾਇਆ ਫਿਰ ਨਵਾਂ ਤੇ ਹੁਣ ਚੱਲਦੀ ਆ ਸਹੀ। ਪਾਣੀ ਲਾਉਣ ਆਏ ਵੇ ਆ ਮੱਕੀ ਨੂੰ ਤੇ ਮੌਸਮ ਹੁਣ ਹੋਰ ਵਿਗੜ ਗਿਆ। ਰਾਜੂ ਨੇ ਛੱਡਿਆ ਵਾ ਦੋ ਖਾਲਾਂ ਨੂੰ ਪਾਣੀ। ਹਾਂਜੀ, 1 ਵੱਜਿਆ ਹੈ। ਬਹੁਤ ਨਜਾਇਜ਼ ਗਰਮੀ ਹੈ, ਪੁੱਛੋ ਹੀ ਨਾ ਕੁਛ, ਇੰਨੀ ਗਰਮੀ ਆ, ਬੱਸ ਕਰਾਈ ਪਈ ਆ। ਲਓ ਜੀ ਮਿੱਤਰੋ, ਕਣਕਾਂ ਵੀ ਰੰਗ ਵਟਾ ਗਈਆਂ, ਟਾਈਮ ਵੀ ਹੋ ਗਿਆ ਇਹਨਾਂ ਦਾ ਪੱਕਣ ਦਾ, ਸੁਨਹਿਰੀ ਹੋ ਗਈਆਂ।
ਆਹ ਮੱਕੀ ਵੀ ਭਰਤੀ ਲਾਣੇਦਾਰ ਨੇ, ਇੱਥੇ ਲਾਣੇਦਾਰ ਭਰ ਰਿਹਾ। ਆਹ ਦੇਖੋ ਵਿਚਾਲੇ ਕੱਲਰੀ, ਕੱਖ ਤਾਂ ਕੀ ਜੰਮਣਾ, ਮੱਕੀ ਵੀ ਨਹੀਂ ਪੂਰੀ ਤਰੀਕੇ ਨਾਲ ਜੰਮੀ। ਪੂਰੀ ਰਾੜੀ ਪਈ ਆ ਮੱਕੀ, ਆਪਾਂ ਪੂਰਾ ਰਾੜ ਕੇ ਪਾਣੀ ਲਾਇਆ ਹੁਣ। ਰਾੜ ਕੇ ਇਸ ਕਰਕੇ ਲਾਇਆ, ਨਾਲੇ ਤਾਂ ਕੱਖ ਸੁੱਕ ਗਏ ਤੇ ਨਾਲੇ ਹੁਣ ਜਦ ਪਾਣੀ ਲਾਉਣ ਤੋਂ ਬਾਅਦ ਰੇਹ ਪਾਉਣਾ, ਖਾਦ ਪਾਉਣੀ ਆ ਇਹਨੂੰ, ਇਹਨੇ ਇੱਕ ਲਖਤ ਛਾਲ ਮਾਰਨੀ ਆ। ਐਨ ਸੁਕਾਈ ਪਈ ਆ ਦੇਖੋ। ਆਹ ਪਲਾਟ ਤਾਂ ਭਰ ਗਿਆ ਸਾਰਾ ਇੱਧਰਲਾ, ਤੇ ਆਪਣਾ ਤਕਰੀਬਨ 4 ਕਿੱਲਿਆਂ ਦੀ ਲੰਬਾਈ ਦੇ ਵਿੱਚੋਂ ਦੋ ਪਟੇ ਆਪਾਂ ਭਰਤੇ ਇੱਧਰਲੇ। ਲਾਈਟ ਗਈ ਭੱਜ, ਹੁਣ 15-20 ਮਿੰਟ ਉਡੀਕਾਂਗੇ। ਤੇ ਛੋਟੂ ਨੇ ਉੱਧਰ ਚਾਰ ਖੇਤ ਇੱਕ ਭਰਤੇ ਤੇ ਦੋ ਇੱਕ ਭਰਤੇ, ਤੇ ਦੋ ਲਾਣੇਦਾਰ ਨੇ ਇੱਧਰ, ਤਕਰੀਬਨ ਚਾਰ ਲਾਣੇਦਾਰ ਨੇ ਭਰਤੇ। ਕੱਲ੍ਹ ਨੂੰ ਤਕਰੀਬਨ ਟਾਈਮ ਨਾਲ ਹੀ ਕੰਮ ਮੁੱਕ ਜੂਗਾ, ਥੋੜ੍ਹਾ ਹੀ ਕੰਮ ਰਹਿ ਗਿਆ ਕਿਉਂਕਿ ਮੋਟਰਾਂ ਚਾਰ ਚੱਲਦੀਆਂ ਤੀ ਅੱਜ। ਤੇ ਆਸ ਨਹੀਂ ਤੀ ਜਿੰਨਾ ਕੱਖ ਤੀ। ਲਓ, ਬਹੁਤ ਵੀਰ ਫੋਨ ਕਰਕੇ ਦਵਾਈ ਦਾ ਨਾਂ ਪੁੱਛਦੇ ਨੇ ਮਿੱਤਰੋ, ਵੀਡੀਓ ਦੇ ਵਿੱਚ ਪਾਇਆ ਵਾ, ਪਿਛਲੀਆਂ 'ਚ ਦੇਖ ਲਓ ਨਾਂ ਜਿਹੜੀਆਂ ਜਿਹੜੀਆਂ ਪਾਈਆਂ ਤੀ, ਤਿੰਨ ਦਵਾਈਆਂ ਮਿਲਾ ਕੇ ਕਰੀਆਂ ਤੀ। ਆਪਣੇ ਤਾਂ ਤਕਰੀਬਨ ਗੁੱਲੀ ਡੰਡਾ ਤੀਗਾ। ਆਹ ਥੋੜ੍ਹਾ ਜਿਹਾ ਹਲੇ ਰਹਿੰਦਾ ਕਿਤੇ ਕਿਤੇ ਮਾੜਾ ਮੋਟਾ ਜਿਹਾ, ਬਾਕੀ ਤਕਰੀਬਨ ਮਰਿਆ ਬਈ ਹੈ, ਕੋਈ ਬਹੁਤਾ ਨਹੀਂ ਹੈ, ਮਾੜਾ ਮੋਟਾ ਕਿਤੇ ਰਹਿ ਗਿਆ, ਕਿਉਂਕਿ ਜਦ ਇੱਥੇ ਕਰਦੇ ਤੇ ਨਾ ਹਵਾ ਚੱਲਦੀ ਤੀ, ਹਵਾ ਨਾਲ ਫਿਰ ਵੀ ਆਪਣੀ ਜਾਨ 'ਚ ਤਾਂ ਆਪਾਂ ਨੇ ਪੂਰਾ ਠੋਕ ਕੇ ਕੀਤਾ ਸਪਰੇਅ, ਤੇ ਫਿਰ ਵੀ ਮਾੜੀ ਮੋਟੀ ਕਿਤੇ ਚਲੋ ਮਾੜਾ ਮੋਟਾ ਤਾਂ ਝੱਲ ਵੀ ਜਾਊ। ਜਿਹੜਾ ਬਾਹਲਾ ਤੀ ਪਹਿਲਾਂ ਦੀਂਹਦਾ ਹੀ ਨਹੀਂ ਤੀ ਕੁਛ, ਉਹਦੇ ਤੋਂ ਹੋ ਗਿਆ ਛੁਟਕਾਰਾ। ਤੇ ਜਾਨੂੰ ਮੱਕੀ ਪਲ ਜੂਗੀ, ਫਿਰ ਮੱਕੀ ਨੇ ਦੱਬ ਲੈਣਾ, ਨਾਲੇ ਖਾਦ ਖੂਦ ਲੱਗ ਜਾਣਗੇ ਜਦ ਤੱਕ ਸਾਰੇ ਰੇਹ, ਜਾਨੂੰ ਦੁਬਾਰੇ ਇਹਨੇ ਚੱਲਣਾ। ਕੇਰਾਂ ਤਾਂ ਹੁਣ ਇਹ ਸੌਂਗਾ ਹੀ ਸੌਂ। ਧੁੱਪ ਅੱਜ ਬਹੁਤ ਕੈੜੀ ਤੀ ਮਿੱਤਰੋ, ਕਿਉਂਕਿ ਆਪਾਂ ਉਰੇ ਸਾਰੀ ਦਿਹਾੜੀ ਦੇਖਿਆ ਰਹਿ ਕੇ ਬਹੁਤ ਜ਼ਿਆਦਾ ਕੈੜੀ ਤੀ, ਫੁੱਲੇ ਕੈੜੀ ਤੀ ਧੁੱਪ। ਤੇ ਲਾਈਟ ਆ ਗਈ, ਆ ਗਈ। ਆ ਦੇਖੋ ਮੋਟਰ ਚੱਲ ਪਈ, ਆ ਦੇ ਚੱਲ ਪਈ। ਬਹੁਤ ਜ਼ੂਮ ਆ ਫੋਨ ਦਾ। ਦੇਖੋ ਕਿੱਥੇ ਆ ਮੋਟਰ, ਉਰੇ ਆ।
ਲਓ ਜੀ, ਸੂਰਜ ਗਿਆ ਛਿਪ ਤੇ ਮੋਟਰਾਂ ਹਲੇ ਚੱਲੀ ਜਾਂਦੀਆਂ ਨੇ। 6:30 ਦਾ ਹੋ ਗਿਆ ਟਾਈਮ। ਤਕਰੀਬਨ ਆਹ ਪਲਾਟ ਲਵੇ ਲੱਗ ਜੂਗਾ ਤੇ ਇੰਨੀ ਕੁ ਹੋਈ ਜਾਂਦੀ ਆ ਸਿੱਲ ਮਗਰ, ਬਾਕੀ ਰਹਿੰਦੀ ਖੂੰਹਦੀ ਰਾਤ ਨੂੰ ਹੋ ਜੂ ਚੰਗੀ ਤਰ੍ਹਾਂ। ਤੇ ਪੂਰਾ ਠੋਕ ਕੇ ਲਾਈ ਜਾਂਦੇ ਆ ਪਾਣੀ ਵੀ, ਹੁਣ ਨਹੀਂ ਕੋਈ ਡਰ ਇਹਨੂੰ ਮੱਕੀ ਨੂੰ ਵੱਧ ਘੱਟ ਦਾ। ਤੇ ਇੱਕ ਪਟਾ ਰਹਿ ਗਿਆ ਮੂਹਰਿਓਂ ਆਹ ਪਲਾਟ ਦਾ। ਜੇ ਘੰਟਾ ਕੁ ਲਾਈਟ ਆ ਗਈ ਤਾਂ ਇਹ ਪਲਾਟ ਆਪਣਾ ਓਕੇ ਆ ਰਿਪੋਰਟ। ਇੱਕ ਗੱਲ ਦੀ ਗੌਰ ਕਰਿਓ ਮਿੱਤਰੋ, ਜਿੱਥੇ ਆਪਾਂ ਟਰਾਲੀਆਂ ਕੱਢੀਆਂ ਨੇ ਨਾ, ਜਿਹੜੇ ਵੀ ਖੇਤ 'ਚ ਲੀਹਾ ਬਣਾਇਆ ਏ, ਉਹ ਸਾਰੀ ਮੱਕੀ ਪੀਲੀ ਆ। ਦੇਖੋ, ਆਹ ਲਾਈਨ ਹੈ ਸਿਰੇ ਤੱਕ ਪੀਲੀ ਓ ਪੀਲੀ ਆ ਇਹ। ਆਹ ਦੇਖੋ, ਐਕਣੇ ਆ ਇਹਦੇ ਵਿੱਚ। ਉਹ ਮੱਕੀ ਦੂਸਰੇ ਨਾਲੋਂ ਕੱਦ 'ਚ ਵੀ ਛੋਟੀ ਆ ਤੇ ਉਹਦੀ ਰੌਣਕ ਵੀ ਹੁੰਦੀ ਨਹੀਂ ਉਨੀ। ਇੰਨਾ ਵਜਨ ਲੰਘਣ ਨਾਲ ਇੰਨਾ ਫਰਕ ਪੈ ਜਾਂਦਾ ਵੀ ਜਿੱਥੇ ਨੂੰ ਟਰਾਲੀਆਂ ਲੰਘਦੀਆਂ ਨੇ ਲੋਡ ਕਰੀਆਂ ਹੋਈਆਂ ਆਲੂਆਂ ਦੀਆਂ, ਉੱਥੇ ਇੰਨਾ ਫਰਕ ਹੁੰਦਾ। ਬਹੁਤ ਧਰਤੀ ਟਾਈਟ ਹੋ ਜਾਂਦੀ ਹੈ, ਇਸ ਕਰਕੇ ਉਹ ਗਰੋਥ ਨਹੀਂ ਕਰਦੀ ਜਿੰਨੀ ਮਰਜ਼ੀ ਵਾਹ ਲਈਏ ਆਪਾਂ। ਨਾਲੇ ਲੀਹੇ ਚਾਰ ਚਾਰ ਵਾਰ, ਪੰਜ ਪੰਜ ਵਾਰ ਪੱਟੇ ਨੇ ਆਪਾਂ ਨੇ, ਫੇਰ ਵੀ ਉਹ ਮੱਕੀ ਨਾਲ ਨਹੀਂ ਰਲਦੀ ਦੂਸਰੀ ਦੇ। ਸੂਰਜ ਗਿਆ ਛਿਪ। ਆਹ ਫੈਕਟਰੀ ਆ ਮੁੰਡਾ ਐਗਰੋ, ਟਰਾਲੀਆਂ ਬਣਾਉਂਦੇ ਨੇ ਜਿਹੜੇ ਥ੍ਰੈਸ਼ਰ ਵਰਾ ਸਵਾਰਾਂ ਲਾਉਂਦੇ ਨੇ। ਆਹ ਜਿਹੜਾ ਵਾਈਟ ਰੰਗ ਦਾ ਸ਼ਰਟ ਲੱਗੀਆਂ ਨੇ ਚਾਦਰਾਂ, ਇਹ ਅੱਡੇ ਦੇ ਉੱਤੇ ਆ। ਇਹਦੇ ਬੈਕ ਸਾਈਡ ਆਪਣੀ ਜ਼ਮੀਨ ਆ ਇਹ। ਔਰ ਇਹ ਰਾਹ ਇਹ ਸਾਹਮਣੇ ਟਾਵਰ ਦੇ ਕੋਲ ਆਉਂਦਾ, ਇੱਧਰ ਨੂੰ ਰਸਤਾ। ਜੀ ਭੱਜ ਗਈ ਜੀ ਲਾਈਟ 6 ਵੱਜ ਕੇ 45 ਮਿੰਟ ਤੇ। 1-2 ਮਿੰਟ ਦੇਖਦੇ ਆਂ, ਨਹੀਂ ਫਿਰ ਚੱਲਦੇ ਆਂ ਖੋਲ੍ਹ ਕੇ ਸਟਾਰਟਰ ਸਟੂਟਰ। ਇੱਕ ਆ ਰਹਿ ਗਿਆ। ਜੇ 7, 7:30 ਵਜੇ ਤੱਕ ਚੱਲ ਜਾਂਦੀ ਤਾਂ ਭਰ ਜਾਂਦਾ, ਕਿਉਂਕਿ ਹੁਣ ਉਹ ਤਾਂ ਭਰ ਗਿਆ ਪਰਲੀ ਤੰਦੀ ਤਾਂ ਵੀ ਖਾਲ 'ਚ ਪਾਣੀ ਆਉਂਦਾ ਤੇ ਓਨੇ ਕੁ ਨਾਲ ਉਹਨੇ ਭਰ ਜਾਣਾ। ਆਹ ਨਹੀਂ ਪਰ ਭਰਨਾ, ਕਿਉਂਕਿ ਪਟਾ ਇਹ ਲੰਬਾ। ਚੱਲਦੇ ਆਂ ਹੁਣ, ਹੋਰ ਕੀ ਆ, ਸਵੇਰੇ ਭਰ ਲਾਂਗੇ ਇਹਨੂੰ, ਹਲੇ ਕਿਹੜਾ ਕੰਮ ਮੁੱਕ ਗਿਆ ਫਿਰ। ਆਹ ਪਲਾਟ ਨੂੰ ਵੀ ਤਾਂ ਲਾਉਣਾ ਇੱਧਰਲੇ ਨੂੰ। ਲਓ ਜੀ, ਲੱਗਿਆ ਸਟਾਰਟਰ ਖੋਲ੍ਹਣ। ਸਾਰਿਆਂ ਨਾਲੋਂ ਔਖਾ ਕੰਮ ਆਹੀ ਆ ਬਸ, ਐਂਡ ਤੇ ਜਿਹੜੇ ਸਟਾਰਟਰ ਖੋਲ੍ਹਣੇ ਪੈਂਦੇ ਨੇ। ਖੋਲ੍ਹ ਕੇ ਹੁਣ ਰੱਖਦੇ ਆਂ, ਲੈ ਕੇ ਚੱਲਦੇ ਆਂ ਨਾਲ ਗੱਡੀ 'ਚ ਰੱਖ ਕੇ।